ਕਿਹੜਾ ਪਿੰਡ ਆ ਪਿੰਡ?
ਨਿੰਮਲਾ ਮੋੜ।
ਤੇ ਕਿੰਨਾ ਕੁ ਪੜ੍ਹੇ ਹੋਏ ਹੋ?
ਮੈਂ ਪਲੱਸ ਟੂ ਕੀਤੀ ਵੀ ਆ।
ਕੋਈ ਨੌਕਰੀ ਵਗੈਰਾ ਨਹੀਂ ਦੇਖੀ?
ਗ੍ਰੈਜੂਏਟ ਕਰ ਰਹੀ ਹਾਂ।
ਤੇ ਇੱਧਰ ਫਿਰ ਕਿਵੇਂ ਮਨ ਬਣਿਆ?
ਵੈਸੇ ਕਿ ਫ੍ਰੀ ਸੀ ਦੋ ਮਹੀਨੇ, ਕਿ ਕੁਛ ਸਿੱਖ ਲਾਂ, ਆਪਦੀ ਅਰਨਿੰਗ ਹੋ ਸਕੇ।
ਜਿਹੜੇ ਘਰਾਂ 'ਚ ਵਿਹਲੇ ਬੈਠੇ ਆ ਨੌਜਵਾਨ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਿਲਕੁਲ ਸਰ, ਇਸ ਮਾਰਕੀਟ 'ਚ ਆਉਣਾ ਚਾਹੀਦਾ। ਅਗਰ ਤੁਹਾਨੂੰ ਕੋਈ ਕੰਮ ਨਹੀਂ ਨਜ਼ਰ ਆ ਰਿਹਾ ਆਲੇ ਦੁਆਲੇ, ਤਾਂ ਇਹ ਤਾਂ ਇੱਕ ਬੜੀ ਵਧੀਆ ਆਪਸ਼ਨ ਹੈ ਤੁਹਾਡੇ ਕੋਲ, ਵਿਹਲਿਆਂ ਵਾਸਤੇ ਹੀ ਹੈ।
ਆਪਾਂ ਬਾਈ ਮੋਬਾਈਲ ਤੇ ਘਰੇ ਬੈਠੇ ਲੱਖਾਂ ਰੁਪਏ ਕਮਾ ਸਕਦੇ ਹਾਂ ਸ਼ੇਅਰ ਮਾਰਕੀਟ 'ਚ ਪੈਸਾ ਲਾ ਕੇ। ਜੇਕਰ ਆਪਾਂ ਨੂੰ ਸ਼ੇਅਰ ਮਾਰਕੀਟ ਦੀ ਪੂਰੀ ਜਾਣਕਾਰੀ ਹੈ, ਰੁਪਈਏ ਤਾਂ ਕਮਾਏ ਜਾਣਗੇ। ਜੇ ਨਹੀਂ ਜਾਣਕਾਰੀ, ਜਿਹੜਾ ਆਪਣੇ ਕੋਲ ਆ ਸਾਰਾ ਕੁਝ ਉਹ ਵੀ ਵਿਕ ਜੂਗਾ। ਤੇ ਅੱਜ ਬਾਈ ਹੋਰਾਂ ਕੋਲੇ ਆਇਆ, ਬਾਈ ਹੋਰੀ ਸ਼ੇਅਰ ਮਾਰਕੀਟ ਦੀਆਂ ਕਲਾਸਾਂ ਲਾਉਂਦੇ ਆ, ਕਿੱਦਾਂ ਪੈਸਾ ਲਾਉਣਾ, ਕੀ ਟਰਕਾਂ ਨੇ, ਸਾਰਾ ਕੁਝ ਦੱਸਦੇ ਹੈਗੇ ਤੇ ਗੱਲਾਂ ਬਾਤਾਂ ਕਰਦੇ ਆ। ਜੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਜਿਹੜੇ ਤੁਹਾਡੇ ਦੋਸਤ ਵਿਹਲੇ ਨੇ ਉਹਨਾਂ ਨੂੰ ਭੇਜ ਦਿਓ ਤਾਂ ਕਿ ਉਹ ਘਰੇ ਬੈਠੇ ਆਪਣੀ ਕਮਾਈ ਕਰ ਸਕਣ। ਤੇ ਬਾਈ ਕਲਾਸਾਂ ਲਾ ਰਹੇ ਹੋ ਸ਼ੇਅਰ ਮਾਰਕੀਟ ਦੀਆਂ?
ਹਾਂਜੀ ਹਾਂ, ਕਲਾਸਾਂ ਲਾਉਂਦਾ।
ਕਿੰਨਾ ਕੁ ਟਾਈਮ ਹੋ ਗਿਆ ਬਾਈ?
ਮੈਨੂੰ ਤਿੰਨ ਚਾਰ ਸਾਲ ਹੋ ਗਏ।
ਤੇ ਤੁਸੀਂ ਆਪ ਕਮਾ ਰਹੇ ਹੋ ਤੁਸੀਂ ਸ਼ੇਅਰ ਮਾਰਕੀਟ ਤੋਂ?
ਬਿਲਕੁਲ ਹੀ ਬਿਲਕੁਲ, ਤਾਂ ਹੀ ਮੈਂ ਸਿਖਾ ਸਕਦਾ, ਨਹੀਂ ਸਿਖਾ ਹੀ ਨਹੀਂ ਸਕਦਾ।
ਤੇ ਅੱਛਾ, ਤੇ ਤੁਹਾਨੂੰ ਪੂਰਾ ਜਾਣੀ ਕਿ ਤਰੀਕਾ ਹੈਗਾ ਗਾ।
ਹਾਂਜੀ, ਆਪਣੇ ਕੋਲ ਸਟ੍ਰੈਟਜੀਜ਼ ਹੁੰਦੀਆਂ ਨੇ, ਤਰੀਕਾ ਹੁੰਦਾ ਗਾ।
ਇਹ ਕਹਿੰਦੇ ਘਾਟੇ 'ਚ ਵੀ ਬਹੁਤ ਵਗ ਜਾਂਦਾ ਕੰਮ, ਘਰਾਂ ਦੇ ਘਰ ਖਤਮ ਹੋ ਗਏ।
ਬਾਈ ਜਦੋਂ ਸਿੱਖੇ ਬਿਨਾਂ ਕਰਦੇ ਆ ਉਦੋਂ ਘਾਟੇ ਜਾ ਸਕਦਾ ਬੰਦਾ, ਪਰ ਜਦੋਂ ਆਪਾਂ ਸਿੱਖ ਕੇ ਕਰਦੇ ਹਾਂ ਕੋਈ ਵੀ ਕੰਮ, ਫੇਰ ਘਾਟੇ ਜਾਣ ਦੇ ਚਾਂਸ ਘੱਟ ਹੁੰਦੇ ਨੇ ਬਾਈ।
ਤੁਹਾਡੇ ਸਿਖਾਏ ਉਹ ਸਟੂਡੈਂਟ ਕਿੰਨਾ ਕੁ ਰੁਪਈਆ ਕਮਾ ਰਹੇ ਨੇ ਇੱਕ ਦਿਨ ਦਾ?
ਵਧੀਆ ਕਮਾ ਰਹੇ ਨੇ। ਮੈਨੂੰ WhatsApp ਤੇ ਮੈਸੇਜ ਆਉਂਦੇ ਨੇ, ਇੱਕ ਮੁੰਡੇ ਨੇ ਸੱਤ ਹਜ਼ਾਰ ਕਮਾਇਆ ਦਿਨ ਦੇ ਵਿੱਚ ਦਸ ਹਜ਼ਾਰ ਦੇ ਉੱਤੇ।
ਇੱਕ ਦਿਨ ਦੇ ਵਿੱਚ ਸੱਤ ਹਜ਼ਾਰ ਰੁਪਈਆ ਕਮਾਇਆ, ਸਿਰਫ ਦਸ ਹਜ਼ਾਰ ਰੁਪਈਆ ਲਾ ਕੇ ਸਤਾਰਾਂ ਹਜ਼ਾਰ ਬਣ ਗਿਆ।
ਸੱਤ ਹਜ਼ਾਰ ਰੁਪਏ ਕਮਾਇਆ ਸਿਰਫ ਦਸ ਹਜ਼ਾਰ ਰੁਪਏ ਲਾ ਕੇ।
ਇਹ ਤਾਂ ਡਬਲ ਵਾਂਗੂ ਹੀ ਬਣ ਗਏ।
ਸਤਾਰਾਂ ਹਜ਼ਾਰ ਬਣ ਗਿਆ ਲਗਭਗ ਡਬਲ।
ਤੇ ਅੱਜ ਕਲਾਸ ਚੱਲਦੀ ਨੂੰ ਕਿੰਨੇ ਦਿਨ ਹੋ ਗਏ?
ਇਹ ਕਲਾਸ ਨੂੰ ਤੀਜਾ ਹਫ਼ਤਾ ਚੱਲੀ ਜਾਂਦਾ ਇਹਨੂੰ।
ਅੱਛਾ, ਤੇ ਇਹਨੇ ਕਦੋਂ ਪੈਸੇ ਲਾਉਣ ਲੱਗਣਗੇ ਸਟੂਡੈਂਟ?
ਇਹ ਆਪਣੇ ਪਰਸੋਂ ਤੋਂ ਪੈਸੇ ਲਾਉਣ ਲੱਗ ਜਾਣਗੇ। ਪਰਸੋਂ ਤੋਂ ਇਹਨੇ ਲਾਈਵ ਟ੍ਰੇਡਿੰਗ ਸਟਾਰਟ ਹੋਊਗੀ, ਉਦੋਂ ਅਸੀਂ
ਫਿਰ ਤੁਸੀਂ ਤੁਸੀਂ ਸ਼ੁਰੂਆਤ ਤੋਂ ਹੀ ਲਵਾਉਂਦੇ, ਜਾਣੀ ਕਿ ਪੂਰਾ ਸਿਖਾ ਕੇ ਹੀ ਲਵਾਉਣੇ ਹੋ।
ਪਹਿਲਾਂ ਸਿਖਾ ਕੇ ਲਾਉਂਦੇ।
ਕਿਸੇ ਸਟੂਡੈਂਟ ਨਾਲ ਗੱਲਬਾਤ ਕਰ ਸਕਦੇ ਆਂਗੇ?
ਹਾਂਜੀ ਹਾਂਜੀ ਕਰੋ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਬਰਨਾਲਾ ਹੀ ਆ।
ਬਰਨਾਲਾ। ਤੇ ਕੀ ਸਿੱਖ ਰਹੇ ਹੋ ਜੀ?
ਟਰੇਡਿੰਗ ਸਿੱਖ ਰਿਹਾ। ਇਨ
ਕਿੰਨਾ ਕੁ ਟਾਈਮ ਹੋ ਗਿਆ?
ਥਰਡ ਵੀਕ ਹੀ ਚੱਲ ਰਿਹਾ ਫਿਲਹਾਲ ਤਾਂ।
ਦਿਮਾਗ 'ਚ ਆਇਆ ਜੀ ਕੁਛ?
ਹਾਂਜੀ।
ਲੱਗਦਾ ਵੀ ਕਰੋੜਪਤੀ ਬਣ ਜਾਓਗੇ ਦਿਨਾਂ 'ਚ?
ਦਿਨਾਂ 'ਚ ਤਾਂ ਨਹੀਂ, ਮਤਲਬ ਜੇ ਹਾਰਡ ਵਰਕ ਕਰਾਂਗੇ ਤਾਂ ਮਤਲਬ ਈਜ਼ੀਲੀ ਹੋ ਜਾਊਗਾ।
ਮਿਹਨਤ ਹਰੇਕ ਕੰਮ 'ਚ ਜ਼ਰੂਰੀ ਹੈ ਬਈ। ਹਾਂਜੀ, ਤੇ ਵਧੀਆ ਗੱਲ ਆ ਬਈ।
ਹਾਂਜੀ ਹਾਂਜੀ।
ਤੇ ਬਾਕੀ ਵਧੀਆ ਤਰੀਕੇ ਨਾਲ ਸਮਝਾਉਂਦੇ ਆ ਬਈ, ਇਹ ਤਾਂ ਨਹੀਂ ਫਾਹਾ ਜਿਹਾ ਵੱਢਦੇ?
ਨਹੀਂ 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 ਨਹੀਂ, ਜਿੰਨੇ ਵੀ ਡਾਊਟ ਹੁੰਦੇ ਨੇ ਸਾਰੇ ਕਲੀਅਰ ਕਰ ਕਰਦੇ ਨੇ, ਮਤਲਬ ਕੋਈ ਵੀ ਦਿੱਕਤ ਨਹੀਂ ਆਉਂਦੀ।
ਪੂਰਾ ਵਧੀਆ। ਅੱਗੇ ਬਾਈ ਸਰਦਾਰ ਜੀ ਬੈਠੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਤੁਸੀਂ ਵੀ ਸ਼ੇਅਰ ਮਾਰਕੀਟ 'ਚ ਪੈਸਾ ਲਾਉਣਾ ਸਿੱਖ ਰਹੇ ਹੋ ਜੀ?
ਬਿਲਕੁਲ ਜੀ, ਬਿਲਕੁਲ।
ਕਿੰਨਾ ਟਾਈਮ ਹੋ ਗਿਆ ਜੀ?
ਸਰ, ਛੇ ਤਰੀਕ ਤੋਂ ਕਲਾਸਾਂ ਸਟਾਰਟ ਹੋਈਆਂ ਸੀ।
ਹਾਂਜੀ।
ਪਹਿਲੇ ਤਾਂ ਇਸ ਬਾਰੇ ਬਿਲਕੁਲ ਵੀ ਪਤਾ ਨਹੀਂ, ਬਿਲਕੁਲ ਜ਼ੀਰੋ ਸੀ ਅਸੀਂ ਇਸ ਮਾਮਲੇ ਵਿੱਚ। ਹੁਣ
ਤੇ ਕਿੰਨਾ ਕੁ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ ਜੀ ਇਹ ਚੀਜ਼ 'ਚ ਆਉਣ ਲਈ?
ਕੋਈ ਜ਼ਿਆਦਾ ਪੜ੍ਹਿਆ ਲਿਖਿਆ ਮੋਬਾਈਲ ਹੋਣਾ ਚਾਹੀਦਾ, ਮੋਬਾਈਲ ਬੰਦਾ ਸਹੀ ਆਪਰੇਟ ਕਰ ਲਵੇ ਬਸ।
ਆਪਾਂ ਮੋਬਾਈਲ ਤੇ ਫੇਸਬੁੱਕ, YouTube, Insta ਤੇ ਮੱਥਾ ਮਾਰੀ ਜਾਂਦੇ ਹਾਂ ਨਾ ਜੀ, ਉਹੀ ਇੱਦਾਂ।
ਬਸ ਬਸ ਅਗਰ ਉਹ ਤੁਸੀਂ ਦੇਖ ਲੈਂਦੇ ਹੋ ਤਾਂ ਸਮਝ ਲਓ ਇਹ ਵੀ ਕਰ ਲਓਗੇ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੁਣ ਕਿੰਨਾ ਕੁ ਸਿੱਖ ਗਏ ਤੁਸੀਂ, ਕਿੰਨੇ ਪਰਸੈਂਟ ਗਏ?
ਹੁਣ ਕਾਫੀ ਕੌਨਫੀਡੈਂਸ ਬਣ ਗਿਆ ਕਿ ਅਸੀਂ ਕਰ ਸਕਦੇ ਹਾਂ, ਬਟ ਸਰ ਨੇ ਥੋੜ੍ਹਾ ਜਿਹਾ ਸਾਨੂੰ ਵਾਰਨ ਕੀਤਾ ਕਿ ਜਿੰਨੀ ਦੇਰ ਮੈਂ ਨਹੀਂ ਕਹਾਂਗਾ ਤੁਸੀਂ ਕਰਨਾ ਨਹੀਂ, ਕਿਉਂਕਿ ਅਜੇ ਥਿਊਰੀ ਚੱਲ ਰਹੀ ਆ।
ਹਾਂਜੀ
ਥਿਊਰੀ ਤੋਂ ਬਾਅਦ 'ਚ ਫਿਰ ਪ੍ਰੈਕਟੀਕਲ ਸ਼ੁਰੂ ਹੋਊਗਾ। ਉਹਨਾਂ ਦੇ ਕਹਿਣ ਦੇ ਮੁਤਾਬਕ ਹੀ ਚੱਲਾਂਗੇ, ਆਪਦੀ ਮਰਜ਼ੀ ਨਹੀਂ ਨਾ ਕਰਾਂਗੇ। ਆਪਦੀ ਮ
ਹਾਂਜੀ ਹਾਂ, ਕਈ ਵਾਰ ਘਾਟੇ 'ਚ ਬਾਗੇ ਪਹਿਲੇ ਦਿਨ ਹੀ ਤਾਂ ਔਖਾ ਹੋ ਜਾਂਦਾ ਮੁੜ ਕੇ ਉੱਠਣੀ।
ਘਾਟੇ 'ਚ ਤਾਂ ਹੀ ਵਗਾਂਗੇ ਅਗਰ ਉਹਨਾਂ ਤੋਂ ਆਊਟ ਚੱਲਾਂਗੇ ਤਾਂ। ਜਿਸ ਤਰ੍ਹਾਂ ਸਰ ਕਹਿ ਰਹੇ ਆ, ਉਹਨਾਂ ਨੇ ਆਪਦੇ ਤਰੀਕੇ ਨਾਲ ਹੀ ਸਾਨੂੰ ਇੰਟਰ ਕਰਵਾਉਣਾ ਇਸ ਮਾਰਕੀਟ ਦੇ ਵਿੱਚ ਜਦੋਂ ਅਸੀਂ ਲਾਈਵ ਸ਼ੁਰੂ ਕਰਨਾ।
ਹਾਂਜੀ ਹਾਂ।
ਫਿਲਹਾਲ ਥਿਊਰੀ ਚੱਲ ਰਹੀ ਹੈ, ਥਿਊਰੀ ਕੰਪਲੀਟ ਹੋ ਗਈ, ਉਸ ਤੋਂ ਬਾਅਦ ਵਿੱਚ ਲਾਈਵ ਸ਼ੁਰੂ ਹੋ ਜਾਏਗਾ। ਕਿਸ ਤਰ੍ਹਾਂ ਟ੍ਰੇਡ ਕਰਨੀ ਹੈ, ਕਿਸ ਤਰ੍ਹਾਂ ਇੰਟਰ ਕਰਨੀ, ਕਿਸ ਤਰ੍ਹਾਂ ਆਪਾਂ ਐਗਜ਼ਿਟ ਕਰਨਾ, ਸਾਰਾ ਕੁਝ ਹੋਏਗਾ। ਲੇਕਿਨ ਹੁਣ ਹੁਣ ਤੱਕ ਵੀ ਸਾਨੂੰ ਕੌਨਫੀਡੈਂਸ ਬਣਿਆ ਹੋਇਆ ਕਿ ਅਸੀਂ ਕਰ ਸਕਦੇ ਹਾਂ।
ਜਿਹੜੇ ਘਰਾਂ 'ਚ ਵਿਹਲੇ ਬੈਠੇ ਆ ਨੌਜਵਾਨ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਿਲਕੁਲ ਸਰ, ਇਸ ਮਾਰਕੀਟ 'ਚ ਆਉਣਾ ਚਾਹੀਦਾ। ਅਗਰ ਤੁਹਾਨੂੰ ਕੋਈ ਕੰਮ ਨਹੀਂ ਨਜ਼ਰ ਆ ਰਿਹਾ ਆਲੇ ਦੁਆਲੇ, ਤਾਂ ਇਹ ਤਾਂ ਇੱਕ ਬੜੀ ਵਧੀਆ ਆਪਸ਼ਨ ਹੈ ਤੁਹਾਡੇ ਕੋਲ, ਵਿਹਲਿਆਂ ਵਾਸਤੇ ਹੀ ਹੈ।
ਪਰ ਇਹ 'ਚ ਆਉਣ ਵਾਸਤੇ ਰੁਪਈਆ ਵੀ ਲੱਖਾਂ ਚਾਹੀਦਾ ਕਹਿੰਦੇ ਕੋਲੇ।
ਨਹੀਂ ਲੱਖਾਂ ਰੁਪਏ ਚਾਹੀਦਾ ਸਰ, ਤੁਸੀਂ ਇੱਕ ਸਿਰਫ ਪੰਜ ਸੌ ਰੁਪਏ ਤੋਂ ਵੀ ਸਟਾਰਟ ਕਰ ਸਕਦੇ ਹੋ।
ਅੱਛੇ, ਵਿੱਚ ਇਹ ਪੰਜ ਸੌ ਰੁਪਈਆ ਲਾ ਦਿਓ, ਇਹ ਨਹੀਂ ਹੈਗਾ ਵੀ ਲੱਖ ਦੋ ਲੱਖ ਹੀ ਲਾਉਣਾ ਜ਼ਰੂਰੀ ਆ।
ਹਾਂ, ਪੰਜ ਸੌ ਰੁਪਏ ਤੋਂ ਨਾ ਜੀ ਨਾ, ਦੋ ਲੱਖ ਕਾਹਦੇ ਲਈ ਲਾਉਣਾ? ਜੇ ਜਿਸ ਬੰਦੇ ਕੋਲ ਦੋ ਲੱਖ, ਉਹਨੂੰ ਤਾਂ ਮਾਰਕੀਟ ਫਿਰ ਕੁਛ ਕਰਨ ਦੀ ਲੋੜ ਹੀ ਨਹੀਂ, ਉਹ ਤਾਂ ਪਹਿਲੇ ਮਾਲਾ ਮਾਲ ਹੈ।
ਅੱਛਾ, ਜਦੋਂ ਇਹ 'ਚ ਆ ਗਏ ਤਾਂ ਲੱਖਾਂ ਪਤੀ ਵੀ ਬੰਦਾ ਬਣ ਜੂ ਛੇਤੀ।
ਹਾਂਜੀ ਹਾਂਜੀ ਬਿਲਕੁਲ ਹੈ ਕਿ ਤੁਸੀਂ ਇੱਕ ਪੰਜ ਸੌ ਰੁਪਏ ਲਾ ਕੇ ਵੀ ਆਪਣੀ ਸ਼ੁਰੂਆਤ ਕਰ ਸਕਦੇ ਹੋ, ਉਸ ਤੋਂ ਬਾਅਦ 'ਚ ਜਿਸ ਤਰ੍ਹਾਂ ਮਰਜ਼ੀ ਆਪ ਬਾਈ ਆਪ ਜਾ ਸਕਦੇ ਹੋ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਗੱਲ ਕਰਕੇ। ਅੱਗੇ ਇੱਕ ਭੈਣ ਬੈਠੀ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ, ਕਿਹੜਾ ਪਿੰਡ ਆ ਭੈਣ ਤੇ ਕਿੰਨਾ ਕੁ ਪੜ੍ਹੇ ਹੋਏ ਹੋ?
ਸਤਿ ਸ਼੍ਰੀ ਅਕਾਲ ਜੀ। ਨਿੰਮਲਾ ਮੋੜ। ਮੈਂ ਪਲੱਸ ਟੂ ਕੀਤੀ ਵੀ ਆ, ਗ੍ਰੈਜ ਗ੍ਰੈਜੂਏਟ ਕਰ ਰਹੀ ਹਾਂ।
ਕੋਈ ਨੌਕਰੀ ਵਗੈਰਾ ਨਹੀਂ ਦੇਖੀ? ਅੱਛਾ, ਤੇ ਇੱਧਰ ਫਿਰ ਕਿਵੇਂ ਮਨ ਬਣਿਆ?
ਵੈਸੇ ਕਿ ਫ੍ਰੀ ਸੀ ਦੋ ਮਹੀਨੇ, ਕਿ ਕੁਛ ਸਿੱਖ ਲਾਂ, ਆਪਦੀ ਅਰਨਿੰਗ ਹੋ ਸਕੇ।
ਅੱਛਾ ਅੱਛਾ, ਤੇ ਕਿੰਨੇ ਕੁ ਦਿਨ ਹੋ ਗਏ ਸਿੱਖਦਿਆਂ ਨੂੰ?
ਮੈਨੂੰ ਥਰਡ ਵੀਕ ਚੱਲ ਰਿਹਾ।
ਕਿੰਨੇ ਕੁ ਪਰਸੈਂਟ ਸਿੱਖ ਗਏ?
ਫਿਫਟੀ ਸਿਕਸਟੀ ਤਾਂ ਆਉਂਦਾ ਕਿ ਹਾਂ ਆਪਾਂ ਕੁਛ ਤਾਂ ਕਰ ਸਕਦੇ ਹਾਂ ਆਪਦੇ ਲਈ।
ਕਿੰਨਾ ਕੁ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਆ?
ਇੰਨਾ ਵੀ ਨਹੀਂ ਹੋਣਾ ਚਾਹੀਦਾ, ਬਸ ਫੋਨ ਚਲਾਉਣਾ ਚਾਹੀਦਾ, ਕਿਸੇ ਨੂੰ ਹਿਸਾਬ ਆ ਜਾਏ ਕਿ ਹਾਂ ਆਹ ਕਰ ਸਕਦੇ ਹਾਂ।
ਇਹ ਫੋਨ ਤੋਂ ਹੀ ਸਾਰਾ ਕੁਝ ਕਰ ਸਕਦੇ ਆ, ਕੋਈ ਲੈਪਟਾਪ, ਕੰਪਿਊਟਰ ਵਗੈਰਾ?
ਹਾਂ, ਨਹੀਂ ਨਹੀਂ, ਫੋਨ ਤੋਂ ਹੀ ਕਰ ਸਕਦੇ ਹਾਂ ਸਾਰਾ ਕੁਛ।
ਫੋਨ ਤੇ ਹੀ ਸਾਰਾ ਕੁਝ ਹੋ ਜਾਂਦਾ ਹੈਗਾ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜਿਹੜੇ ਸਟੂਡੈਂਟ ਵਿਹਲੇ ਬੈਠੇ ਆ ਘਰਾਂ 'ਚ?
ਕਿ ਤੁਸੀਂ ਸਿੱਖ ਲਓ, ਆਪਦੀ ਅਰਨਿੰਗ ਕਰ ਲਓ, ਆਪਦਾ ਖਰਚਾ ਤਾਂ ਆਪ ਕੱਢ ਸਕਦੇ ਹੋ ਤੁਸੀਂ।
ਬਿਲਕੁਲ ਭੈਣੇ, ਇਹ ਤਾਂ ਗੱਲ ਸਹੀ ਹੈਗੀ।
ਹਾਂਜੀ।
ਕਿੰਨਾ ਕੁ ਪੈਸਾ ਜ਼ਰੂਰੀ ਆ?
ਕੁਛ ਨਹੀਂ, ਥੋੜ੍ਹਾ ਬਹੁਤ ਹੋਵੇ ਬਸ, ਥੋੜ੍ਹਾ ਬਹੁਤਾ ਲਾ ਕੇ, ਹਾਂ ਹਾਂਜੀ।
ਬਸ ਪੰਜ ਸੱਤ ਹਜ਼ਾਰ ਰੁਪਇਆ ਹੋਵੇ ਚੱਲ ਜੂਗਾ। ਠੀਕ ਹੈ, ਵਧੀਆ, ਬਹੁਤ ਵਧੀਆ ਲੱਗਿਆ ਗੱਲ ਕਰਕੇ। ਤੇ ਅੱਗੇ ਸਰ ਨਾਲ ਗੱਲਬਾਤ ਕਰਦੇ ਹੈਗੇ। ਤੇ ਇਹਦਾ ਕਲਾਸਾਂ ਦਾ ਟਾਈਮ ਵਗੈਰਾ ਕੀ ਆ ਬਈ, ਕਦੋਂ ਤੁਹਾਡੇ ਨਾਲ ਸਟੂਡੈਂਟ ਗੱਲਬਾਤ ਕਰਨ?
ਟਾਈਮ ਬਈ ਆਪਣਾ ਹਫਤੇ ਚ ਬਾਅਦ ਅਗਲਾ ਬੈਚ ਸਟਾਰਟ ਹੋਣਾਗਾ। ਇਹਦੀ ਟਾਈਮਿੰਗ ਹੁੰਦੀ ਹੈ ਜਾਂ ਤਾਂ ਸਾਢੇ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਦੀ ਸ਼ਾਮ ਨੂੰ, ਜਾਂ ਸਵੇਰ ਦਾ ਹੁੰਦਾ ਪੌਣੇ ਅੱਠ ਤੋਂ ਲੈ ਕੇ ਸਵਾ ਨੌ।
ਅੱਛਾ। ਹੂੰ। ਅੱਛਾ, ਇਹ ਕਿਤੋਂ ਵੀ ਕੋਈ ਆ ਸਕਦਾ ਸਿੱਖਣ ਤੁਹਾਡੇ ਲਈ?
ਕੋਈ ਵੀ ਆ ਸਕਦਾ ਬਈ, ਕੋਈ ਵੀ ਦੂਰੋਂ ਦੂਰੋਂ ਆਉਂਦੇ ਨੇਗੇ।
ਫਿਰ ਰਹਿਣ ਦਾ ਕੀ?
ਉਰੇ ਆਪਣੇ ਪੀਜੀ ਹੈਗਾ ਗਾ, ਪੀਜੀ 'ਚ ਬੰਦਾ ਰਹਿ ਪੈਂਦਾ ਗਾ ਤੇ ਖਾਣਾ ਪੀਣਾ ਵੀ ਉੱਥੇ ਮਿਲਦਾ ਹੁੰਦਾ, ਤੇ ਉਰੇ ਆ ਕੇ ਕਲਾਸਾਂ ਲਾ ਸਕਦਾ।
ਹੂੰ।
ਨਾਲੇ ਬਲਕਿ ਜਦੋਂ ਬੰਦਾ ਆ ਕੇ ਰਹਿੰਦਾ ਉਰੇ, ਉਹ ਕੋਲ ਟਾਈਮ ਵੀ ਇੰਨਾ ਹੁੰਦਾ, ਵੱਧ ਪ੍ਰੈਕਟਿਸ ਕਰ ਸਕਦਾ ਉਰੇ ਆਪਣਾ।
ਅੱਛਾ, ਆ ਫਿਰ ਤਾਂ ਉਹ ਇਸੇ ਕੰਮ ਤੇ ਹੀ ਰਹਿ ਜਾਂਦਾ ਸਾਰਾ ਕੁਝ।
ਬਿਲਕੁਲ ਬਿਲਕੁਲ, ਹਾਂ ਬਾਈ।
ਕਿੰਨੇ ਟਾਈਮ ਦੀ ਕਲਾਸ ਆ ਜੀ?
ਡੇਢ ਤੋਂ ਦੋ ਘੰਟੇ ਦੀ ਕਲਾਸ ਹੁੰਦੀ ਬਈ।
ਇਹਦਾ ਖਰਚਾ ਕਿੰਨਾ ਕੁ ਆ ਜਾਊਗਾ ਜੀ ਫਿਰ?
ਖਰਚਾ ਤਾਂ ਪੰਦਰਾਂ ਹਜ਼ਾਰ ਰੁਪਏ, ਜਿਹਦੇ ਵਿੱਚ ਆਪਾਂ ਟ੍ਰੇਡਿੰਗ ਵੀ ਸਿਖਾਉਂਦੇ ਆ ਤੇ ਕਰਾਉਂਦੇ ਵੀ ਆ, ਇੱਕ ਹਫ਼ਤਾ ਲਾਈਵ ਟ੍ਰੇਡਿੰਗ ਵੀ ਹੁੰਦੀ ਆ।
ਪੰਦਰਾਂ ਹੂੰ। ਅੱਛਾ, ਪੰਦਰਾਂ ਹਜ਼ਾਰ ਰੁਪਏ ਲਾ ਕੇ ਜੇ ਕਿਸੇ ਨੂੰ ਜਮੀ ਨਾ ਕੁਝ ਆਉਂਦਾ ਹੋਵੇ, ਮੰਨ ਲਓ ਥੋੜ੍ਹਾ ਬਹੁਤਾ ਹੀ ਮੋਬਾਈਲ ਚਲਾਉਣ ਜਾਣਦਾ ਹੋਵੇ, ਉਹਨੂੰ ਵੀ ਸਿਖਾ ਦੋਗੇ?
ਜਮਾ ਜ਼ੀਰੋ ਤੋਂ ਸਟਾਰਟ ਹੁੰਦਾ ਬਾਈ, ਬਸ ਉਹ ਤੋਂ ਹੋ ਜਾਊਗਾ। ਬਿਲਕੁਲ ਹੀ ਬਿਲਕੁਲ।
ਵਧੀਆ ਗੱਲ ਆ ਬਈ। ਤੇ ਦੋਸਤੋ, ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜ਼ਰੂਰ ਭੇਜ ਦਿਓ ਜਿਹੜੇ ਘਰਾਂ 'ਚ ਵਿਹਲੇ ਬੈਠੇ ਨੇ, ਤਾਂ ਕਿ ਉਹ ਵੀ ਆਪਣਾ ਕੋਈ ਰੁਜ਼ਗਾਰ ਚਲਾ ਸਕਣ, ਕੋਈ ਕੰਮ ਕਰਨ, ਉਹਨਾਂ ਨੂੰ ਕਮਾਈ ਹੋਵੇ। ਤੇ ਇੱਕ ਵਾਰ ਆਪਣਾ ਐਡਰੈਸ ਦੱਸ ਦਿਓ ਜੀ।
ਆਪਣਾ ਹੀ ਆਫਿਸ ਐਸਡੀ ਕਾਲਜ ਦੇ ਜਮਾ ਨਾਲ ਹੀ ਆ ਬਾਕੀ।
ਅੱਛਾ, ਰੇਲਵੇ ਫਾਟਕਾਂ ਤੋਂ ਉੱਪਰ ਚੜ੍ਹ ਕੇ ਹੈ ਨਾ ਜੀ?
ਹਾਂ, ਐਸਡੀ ਕਾਲਜ ਦੇ ਜਮਾ ਨਾਲ।
ਤੇ ਹਾਂਜੀ ਹਾਂ, ਤੇ ਸਕਰੀਨ ਤੇ ਦੋਸਤੋ ਨੰਬਰ ਚੱਲ ਰਹੇ ਨੇ, ਜੇ ਕਿਸੇ ਨੇ ਜ਼ਿਆਦਾ ਜਾਣਕਾਰੀ ਲੈਣੀ ਆ ਤਾਂ ਇਹ ਨੰਬਰਾਂ ਤੇ ਫੋਨ ਕਰਕੇ ਲੈ ਸਕਦੇ ਹੋ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।